ਨਵੇਂ ਨੰਬਰ ਤੋਂ ਭੇਜੀ ਜਾਂਦਾ, 36 ਹੋਊਗਾ ਨੰਬਰ। ਆਪਦਾ ਨਾਮ ਪਤਾ ਮੈਂ।
ਪਾ ਦਿਓ।
ਅੱਗੇ ਤੋਂ ਇਹ ਸੱਤਵਾਂ ਚਿੱਟਾ ਹੈ।
ਬਸ ਹੁਣ ਤਾਂ ਸਾਂਝੀ ਆ ਗਈ।
ਪੈਸੇ ਤਾਂ ਇੱਥੋਂ ਲੈਣੇ ਢਾਲੇ ਦੇ।
ਹਾਂ, ਆ ਦੇਖੀ।
ਪਹਿਲਾ ਚਿੱਟਾ ਕੋਮਲ
ਉਹ ਪੈਸੇ ਇਹਦੇ ਵਿੱਚ ਹੀ ਆ ਗਿਆ ਓਏ।
ਹੋ ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਇਹ ਸਵਾਲ ਨਾ ਜਾਣਾ ਤੇਰੀ। ਉਹ ਸਭ ਤੇ ਵੱਡਾ ਮੇਰਾ ਸਤਿਗੁਰ ਨਾਨਕ, ਤੇ ਸਮੇਂ ਦੀ ਕਦਰ ਨਾ
ਬੀਬੀ, ਇੱਧਰਲੇ ਪਾਸੇ ਆਇਓ, ਇੱਧਰ ਆ ਜਾਓ।
ਕੱਟ ਦੇ।
ਉਹ ਸੁਣ ਫਰਿਆਦ ਤੂੰ ਪੀਰਾ ਮੇਰੀ, ਤੇ ਮੈਂ ਆਖ ਸਮਾਂ ਕੀ
Hello
ਕੁਝ ਮੇਰੇ ਵਿੱਚ ਐਬ ਨਾ ਹੁੰਦੇ ਤੇ ਦਾਤਾ ਤੂੰ
hello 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 hello.
ਪਾ ਦਿਓ।
ਅੱਗੇ ਤੋਂ ਇਹ ਸੱਤਵਾਂ ਚਿੱਟਾ।
ਨਹੀਂ, ਚੈੱਕ ਕਰਕੇ ਮੈਂ ਕਰਿਓ ਤੁਸੀਂ ਆਪ।
ਹੋ ਗਏ।
ਨਹੀਂ ਉਧਰੋਂ।
ਬੋਲ ਫਕੀਰ ਦੇ ਸੱਚੇ ਦਰਬਾਰ ਕੀ।
ਵੈਸੇ ਤਾਂ ਪੂਰਾ ਹੀ ਲਾਇਆ ਮੈਂ।
ਬੋਲੀਏ ਫਕੀਰ ਦੇ ਸੱਚੇ ਦਰਬਾਰ ਕੀ। ਬੋਲੀਏ ਤੀਨ ਤ੍ਰਿਲੋਕੀ ਸ਼੍ਰੀ ਗੁਰੂ ਨਾਨਕ ਦੇਵ ਜੀ ਜੈ। ਬੋਲਿਆ ਕਰੋ ਭਾਈ। ਬੋਲੀਏ 11 ਗੁਰੂਆਂ ਦੇ ਨਾਮ ਦੀ। ਬੋਲੀਏ ਪੀਰ ਖਵਾਜਾ ਸਾਹਿਬ ਦੇ ਨਾਮ ਦੀ। ਬੋਲੀਏ ਗੌਸ ਪਾਕ ਸੱਚੀ ਸਰਕਾਰ 11ਵੀਂ ਬਜ਼ੁਰਗਾਂ ਦੀ। ਬੋਲੀਏ ਮਲੇਰਾ। ਬੋਲ ਫਕੀਰ ਦੇ ਸੱਚੇ ਦਰਬਾਰ ਕੀ। ਹਾਂ, ਸੇਵਾ ਕਰੋ ਬਾਬੇ ਦੇ ਘਰੋਂ ਕੀ ਹੁਕਮ ਦਾ। ਬਾਬਾ ਕਹਿੰਦਾ ਚੌਂਕੀ ਵਾਲੀ ਚੌਂਕੀ ਮਨਜ਼ੂਰ, ਸੇਵਾ ਵਾਲੀ ਸੇਵਾ ਮਨਜ਼ੂਰ, ਦੁੱਧ ਵਾਲਾ ਦੁੱਧ, ਪੁੱਤ ਵਾਲੇ ਪੁੱਤ।
ਧੰਨਵਾਦ ਬਾਬਾ।
ਚੌਂਕੀ ਵਾਲੀ ਚੌਂਕੀ ਮਨਜ਼ੂਰ, ਜਸਪਾਲ ਦਾ ਜਸ ਮਨਜ਼ੂਰ। ਅੱਜ ਦੇ ਜਸਪਾਲ ਦਾ ਮੇਰਾ 75% ਹੈ ਸਾਰਿਆਂ ਲਈ। ਬੋਲ ਸੱਚੇ ਦਰਬਾਰ ਕੀ।
ਜੈ।
ਬਾਬਾ ਕਹਿੰਦਾ ਓਏ ਸੰਗਤ ਵਿੱਚ ਬੈਠੇ ਇਹੋ ਜਿਹੇ ਕਣ ਆ ਗਏ ਆ, ਕਹਿੰਦਾ ਮਾਈ ਪਹਿਲੀ ਵਾਰ ਆਈ ਹੋਵੇ ਤੇ ਘਰ ਬਾਰੇ ਕਣ ਪਾਉਂਦੀ ਹੋਵੇ, ਘਰ ਬਾਰੇ ਪੁੱਛਣਾ ਹੋਵੇ, ਇੱਕ ਆ ਦੋ ਜਿੰਨੀਆਂ ਵੀ ਹੈਗੇ ਉੱਠ ਕਰੋ। ਇੱਕ ਆ ਦੋ ਆ, ਨਾਲ ਬੱਚਿਆਂ ਦਾ ਵੇਰਵਾ ਹੋਵੇ, ਨਾਲ ਬੱਚਿਆਂ ਦਾ ਵੇਰਵਾ ਹੋਵੇ। ਦੁਬਾਰੇ ਆਵਾਜ਼ ਨਹੀਂ ਵੱਜਣੀ ਬਾਈ।
ਨਾਲ ਬੱਚਿਆਂ ਦਾ ਵੇਰਵਾ ਹੋਵੇ ਭਾਈ।
ਨਾਲ ਬੱਚਿਆਂ ਦਾ ਵੇਰਵਾ ਹੋਵੇ।
ਬੱਚਿਆਂ ਦੇ ਆਪਣਾ ਵੀ ਬੱਚਿਆਂ ਦਾ ਹੀ ਹੈ ਨਾਲ ਹੀ, ਦੋਨੇ ਘਰ ਬੱਚਿਆਂ ਵਾਲੇ ਹੀ ਹੈ।
ਤੁਹਾਡਾ ਤਾਂ ਬੱਚਿਆਂ ਦਾ ਹੀ। ਹੋਰ ਵੀ ਕੋਈ ਭੈਣ ਹੈਗੀ ਆ, ਉਹ ਵੀ ਉੱਠ ਖੜੇ।
ਤੁਹਾਡਾ ਵੀ ਬੱਚਿਆਂ ਦਾ ਨਾਲ ਹੀ ਹੈ। ਤਿੰਨ ਜੀ।
ਉੱਠੋ ਫਿਰ, ਉੱਠਿਆ ਕਰੋ। ਇਹਦਾ ਜਿਹੜੀ ਆਵਾਜ਼ ਵੱਜ ਗਈ ਉਹਦੇ ਬੇੜੇ ਪਾਰ ਹੋਣਗੇ। ਪਹਿਲੀ ਵਾਰ ਆਈਆਂ ਤਿੰਨੇ ਭੈਣਾਂ ਹੈ?
ਹਾਂ।
ਪੱਕੀ ਗੱਲ ਹੈ?
ਹਾਂਜੀ।
ਚਲੋ।
ਉਹ ਕੋਟਲੇ ਦੇ ਵਾਸੀ ਆਵੇ ਸਾਧ ਸੰਗਤ।
ਮੈਂ ਗੱਲ ਕਰਨੀ, ਮੇਰੇ ਨਾਲ ਬਹਿ ਕੇ ਕਰਨੀ ਹੈ। ਜਿਹੜੀ ਗੱਲ ਬਾਬੇ ਦੇ ਦਰਬਾਰ 'ਚ ਆਊਗੀ, ਹਾਂ ਨਾ ਜੀ ਗੱਲ ਕਰਨੀ ਹੈ, ਹਾਂਜੀ ਨਾ ਜੀ ਬਸ। ਠੀਕ ਹੈ?
ਹਾਂ, ਉਹਨਾਂ ਦੇ ਘਰੋਂ ਬੋਲਦੇ ਆ ਵੀਰੇ।
ਆਪੇ ਕੱਟੀ।
ਸਤਿ ਸ਼੍ਰੀ ਅਕਾਲ ਬਾਈ।
ਨਾ ਨਾ, 1.5 ਮਿੰਟ ਬਾਅਦ ਕੱਟੀ ਆਪੇ।
ਗੱਦੀ ਹੈ ਨਾ।
ਤਿੰਨਾਂ ਭੈਣਾਂ ਦੇ ਘਰ ਬਾਰੇ ਕਾਣਾ, ਤਿੰਨਾਂ ਦਾ ਬੱਚਿਆਂ ਦਾ ਵੇਰਵਾ ਹੈ। ਬਾਬਾ ਕਹਿੰਦਾ ਤਿੰਨਾਂ ਭੈਣਾਂ ਦੇ ਵਿੱਚੋਂ ਇਹੋ ਜਿਹੇ ਦੇ ਕਾਣਾ ਹੈ,
ਕੌਣ ਭਰੀ ਬੈਠਾ?
ਕੋਈ ਬੱਚਾ ਜੇਲ੍ਹ 'ਚ ਹੋਵੇ। ਕਿਹਦਾ ਬੱਚਾ ਜੇਲ੍ਹ 'ਚ ਹੈ?
ਮੈਨੂੰ ਦੱਸ ਦਿਓ।
ਮੇਰਾ।
ਤੇਰਾ? ਤੁਸੀਂ ਬਹਿ ਜਾਓ ਭੈਣੇ। ਚਲੋ।
ਉਹ ਕੋਟਲੇ ਦਾ ਪੀਰ ਮੇਰਾ ਕੋਟਲੇ।
ਲੈ ਭੈਣੇ, ਕਿਹਦੇ ਨਾਂ ਦੀ ਫਾਈਲ? ਠੀਕ ਹੈ।
ਠੀਕ ਹੈ।
ਬਾਬਾ ਕਹਿੰਦਾ ਬੱਚਾ ਜੇਲ੍ਹ 'ਚ ਹੋਣਾ ਚਾਹੀਦਾ।
ਜੇਲ੍ਹ 'ਚ ਹੀ ਹੈ ਬਾਬਾ।
ਹਾਂ, ਹਾਂ ਨਾ ਜੀ ਜਵਾਬ ਦੇਣਾ। ਜੇਲ੍ਹ 'ਚ ਹੈ। ਬਾਬਾ ਫਾਈਲ ਚੱਕ ਲਿਆ। ਦੇਖੀ ਫਿਰ ਆਣਾ ਕਿਹਦਾ ਕਣ ਕਿਹਦੇ ਹੈ।
ਆ ਜਾਓ ਜੀ।
ਹੋ ਮੈਂ ਬਾਬਾ ਪੀਰ ਸਾਹਿਬ।
WhatsApp ਪੁੱਛਿਆ, ਇੱਕ ਗੁਰਪ੍ਰੀਤ, ਇੱਕ ਮਨਪ੍ਰੀਤ, ਦੋ ਫਾਈਲਾਂ ਚੱਕ ਲਿਆ ਬਾਬਾ।
ਹੈਗਾ ਕਿਸੇ ਦਾ ਨਾਂ ਜੀ?
ਮੇਰੇ ਮੁੰਡੇ ਦਾ ਨਾਂ ਗੁਰਪ੍ਰੀਤ ਹੈ।
ਔਰ ਜਾ ਫਿਰ ਚੱਲ, ਚੱਲ ਮੁੰਡਾ ਕੀ ਕਹਿੰਦਾ।
ਆ ਜਾਓ ਜੀ।
ਬੋਲ ਸੱਚੇ ਦਰਬਾਰ।
ਮੇਰੇ ਮੁੰਡੇ ਇੱਕ ਦਾ ਮਨਪ੍ਰੀਤ ਨਾਂ, ਇੱਕ ਦਾ ਗੁਰਪ੍ਰੀਤ।
ਦੋਨੇ ਤੇਰੇ ਆ?
ਹਾਂ।
ਲੈ ਚੱਲ ਫਿਰ।
ਆਏ ਗੇਟ ਬਣਿਆ ਬੀਬੀ ਤੁਹਾਡੇ ਕਾਨੇ ਵਾਲੀ ਗਿਆ ਪਿੰਡ ਬਾਬਾ, ਠੀਕ ਹੈ?
ਹਾਂਜੀ।
ਮੈਨੂੰ ਅੱਜ ਦਾ ਤਿੰਨ ਜਾਂ ਚਾਰ ਭਾਈ ਕੌਣ ਹੈ?
ਮੇਰੇ ਤਾਂ ਚਾਰ ਭਾਈ ਹਨ ਤੇ ਦੋ ਹੀ ਆ।
ਭਾਈ ਦਾ ਨਹੀਂ ਮੈਂ ਕਿਹਾ ਵੀ ਤੇਰੇ ਘਰ ਵਾਲੇ ਜਿਹੜਾ ਉਹ ਚਾਰ ਭਾਈ ਹੈ ਕਿ ਤੇਰੇ ਪੁੱਤ ਆ ਜਿਹੜੇ ਉਹ ਚਾਰ ਭਾਈ ਹੈ?
ਮੁੰਡੇ ਆ ਮੇਰੇ ਚਾਰ।
ਚਾਰ ਹੈ ਨਾ?
ਹਾਂ।
ਚਾਰ ਭਾਈ ਹੈ ਨਾ?
ਹਾਂ।
ਪੱਕੀ ਗੱਲ ਹੈ?
ਹਾਂਜੀ।
ਕਹਿ ਸੰਗਤ ਨੂੰ, ਚਾਰ ਭਾਈ ਹੈ ਨਾ?
ਹਾਂਜੀ।
ਚਾਰ ਚ ਦੋਵਾਂ ਦੀ ਫਾਈਲ ਚੱਕ ਲਿਆ ਬਾਬਾ। ਕਿਤੇ ਇੱਕ ਤਾਂ ਜੇਲ੍ਹ ਚ ਤੇ ਇੱਕ ਕਹਿੰਦਾ ਬਿਮਾਰ ਅਪਸੈਟ ਹੋਇਆ ਪਿਆ, ਪਾਗਲ ਹੋਇਆ ਪਿਆ। ਬੋਲ।
ਹਾਂ ਬਾਬਾ।
ਪੱਕੀ ਗੱਲ ਹੈ?
ਸਹੀ।
ਕਹਿ ਬਾਬਾ ਕੀ।
ਓ ਬਾਬਾ ਆਵੇਂ ਸ਼ਗਨ ਮਨਾਵਾਂ ਤੇ ਹੱਥ।
ਇਹ ਆ ਜਿਹੜੀ ਗੱਲ ਹੋਊ, ਹਾਂ ਨਾ ਚ ਗੱਲ ਕਰਨੀ ਆ।
ਠੀਕ ਹੈ ਬਾਬਾ।
ਜਿਹੜਾ ਤੇਰਾ ਪੁੱਤ ਜੇਲ੍ਹ 'ਚ ਹੈ?
ਹਾਂਜੀ।
ਕੀ ਗੱਲ, ਇਹ ਜ਼ਮਾਨਤ ਨਹੀਂ ਹੁੰਦੀ?
ਬਾਬਾ, ਡਿੱਕੇ ਲੱਗਿਆ ਪਿਆ, ਪੈਸੇ ਵੀ ਦੇ।
ਬਸ ਬੋਲਣਾ ਨਹੀਂ, ਇਹਨਾਂ ਹੀ ਗੱਲ ਦੱਸੀ, ਹਾਂ ਤੇ ਨਾ ਜੀ ਗੱਲ ਕਰਨੀ ਹੈ।
ਅੱਗੇ ਨਹੀਂ ਬੋਲਣਾ ਮਾਤਾ।
ਜ਼ਮਾਨਤ ਨਹੀਂ ਹੁੰਦੀ?
ਨਹੀਂ ਹੁੰਦੀ।
ਹੈ?
ਨਹੀਂ ਹੁੰਦੀ।
ਲੈ ਜ਼ਮਾਨਤ ਹੋ ਗਈ ਫਿਰ।
ਠੀਕ ਹੈ ਬਾਬਾ, ਸੱਤ ਵਚਨ।
ਠੀਕ ਹੈ, ਵੇਖਣਾ ਇਹੀ ਹੈ ਵੀ ਕੀ ਗੱਲ ਹੈ, ਕੀ ਬਾਤ ਹੈ, ਰੱਬ ਸਾਡੇ ਕਰਮਾਂ ਦੀ ਹੈ ਕਿ ਕਿਸੇ ਦਾ ਕੀਤਾ ਕਰਾਇਆ ਰੱਬੀ ਰੋਗ ਹੈ ਜਾਂ ਕੀ ਗੱਲਬਾਤ ਹੈ।
ਹਾਂ ਬਾਬਾ ਜੀ।
ਇਹ ਵੀ ਪੁੱਛਣਾ ਨਾ?
ਹਾਂਜੀ।
ਚੱਲ ਬਾਬਾ ਕੀ ਕਹਿੰਦਾ।
ਬਾਬਾ ਮੈਂ ਮਛਲੀ ਦਰਿਆਵਾਂ ਦੀ, ਓ ਮੇਰਾ ਤਾਰੇ ਮੈਂ
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਬੋਲ ਫਕੀਰਾਂ ਦੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਉਸਤਾਦ ਦਾ, ਬੋਲ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਹਾਂ ਵੀ ਸੇਵਾਦਾਰੋ, ਬੋਲ ਫਕੀਰ ਦੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਹਾਂ ਭੈਣੇ, ਬਾਬਾ ਮੈਨੂੰ ਦੱਸਣ ਵਾਲਾ ਕੀ ਦੱਸਦਾ, ਕਹਿੰਦਾ ਓਏ ਕੀਤੇ ਕਰਾਏ ਦਾ ਫੁੱਲ ਰੌਲਾ। ਕਹਿੰਦਾ ਐ ਹੋਏ ਪਏ ਆ ਜਿਵੇਂ ਨਿੰਬੂ ਨਿਚੋੜ ਕੇ ਸਿੱਟਿਆ ਹੁੰਦਾ ਹੈ।
ਹਾਂ ਬਾਬਾ।
ਕਹਿੰਦਾ ਚਾਰ ਪੁੱਤ ਸੀ, ਕਹਿੰਦਾ ਸਾਹਣ ਵਰਗੇ, ਕਮਾਈ ਕਰਦੇ ਸੀ, ਖਤਮ ਹੈ, ਪੈਰ ਗਾਂਹ ਨੂੰ ਧਰਦੇ ਜਾਂਦੇ ਪਿਛਾਂਹ ਨੂੰ ਹੈ। ਇਵੇਂ ਹੈ ਨਾ ਗੱਲ?
ਸੱਚ।
ਕੀਤੇ ਕਰਾਏ ਦਾ ਭੈਣ ਮੇਰੀ ਇਹ ਫੁੱਲ ਰੌਲਾ, ਜ਼ਮਾਨਤ ਨਹੀਂ ਹੁੰਦੀ। ਜ਼ਮਾਨਤ ਦੀ ਇੱਕ ਬਾਬੇ ਤੋਂ ਹੁਕਮ ਲੈ ਕੇ ਦੇਵਾਂ। ਜੇ ਜ਼ਮਾਨਤ ਹੋ ਗਈ ਤੇ ਫਿਰ ਬਾਬੇ ਦੀ ਜਿਹੜੀ ਕੋਈ ਗਰੀਬੀ ਦਾ ਸੁੱਖ ਨਹੀਂ ਲਾ ਦੋਗੇ?
ਲਾ ਦੇਂਗੇ।
ਪੱਕੀ ਗੱਲ ਹੈ?
ਹਾਂ।
ਪੁੱਛਾਂ ਬਾਬੇ ਤੋਂ ਮੈਂ? ਚੱਲ।
ਓ ਤੈਨੂੰ ਦਾਨੀ ਜੱਟੀ ਨੇ ਧਿਆਇਆ ਵੇ, ਕੀਤਾ ਹੋਇਆ ਲਾਲ ਬਚਾਇਆ।
ਚੱਲ।
ਓਏ ਅੱਜ ਕੱਲ੍ਹ ਕਮਾਈ ਵਿੱਚ
ਹਾਂ ਬਾਬਾ।
ਲੈ ਮਾਤਾ, ਅੱਜ ਕਿੰਨੀ ਤਰੀਕ ਹੈ?
20 ਹੋ ਗਈ ਅੱਜ।
20।
ਜਾ ਜ਼ਮਾਨਤ ਲਾ ਦੀ।
ਠੀਕ ਹੈ।
ਤੈਨੂੰ ਜ਼ਮਾਨਤ ਦੀ ਤਰੀਕ ਦੇ ਦੂਗਾ ਜੱਜ।
ਠੀਕ ਹੈ।
ਜੇ ਜ਼ਮਾਨਤ ਨਾ ਹੋਵੇ ਤੇ ਜਾ ਮੈਂ ਅੱਜ ਤੋਂ ਬਾਅਦ ਸੈਂਟਿੰਗ ਹੋਦਾ, ਮੇਰਾ ਵਾਅਦਾ ਤੇਰੇ ਨਾਲ।
ਠੀਕ ਹੈ।
ਠੀਕ ਹੈ, ਹੋਣਾ ਪੈਣੇ। ਅਸੀਂ ਤਾਂ ਇੱਕ ਬਾਬੇ ਦੇ ਚੌਂਕੀਦਾਰ ਹਾਂ, ਅਸੀਂ ਤਾਂ ਹੋਕਾ ਦੇਣਾ, ਜਿਹਨੇ ਹੋਕਾ ਸੁਣ ਲਿਆ ਉਹਦਾ ਭਲਾ ਹੋ ਜਾਣਾ।
ਸਹਾਰਾ ਤੁਹਾਡਾ ਹੀ ਹੈ। ਤੁਸੀਂ ਭਲਾ ਕਰਨਾ ਬਸ ਭਲਾ ਉੱਥੇ।
ਕੀਤੇ ਗਏ ਦਾ ਰੌਲਾ ਫੁੱਲ ਹੈ।
ਠੀਕ ਹੈ ਬਾਬਾ।
ਠੀਕ ਹੈ ਗੱਲ?
ਹਾਂਜੀ।
ਇਹਦਾ ਹੱਲ ਕਰਾ ਲਓ।
ਕੋਈ ਨੀ ਬਾਬਾ, ਮੁੰਡਾ ਆ ਜਾਏ ਕੇਰਾਂ ਬਾਹਰ, ਇੱਕ ਵਾਰ ਮੁੰਡਾ ਆ ਗਿਆ ਤੇ ਸਾਰਾ ਕੁਝ ਹੱਲ ਕਰਾ ਦੇਣਾ ਡਾਕਟਰ ਸੁੱਖ ਵੀ ਦੇ।
ਤੇ ਬੀਬੀ ਜੇ ਕੁਛ ਕਰਾਏਂਗੇ ਜ਼ਮਾਨਤ ਫੇਰ ਹੀ ਹੋਊ।
ਆਹ ਵੀ ਸੁੱਖ ਤੇ ਦੇ ਦੇ ਜਾਂਗੇ ਜਿਹੜੀ ਦਿਓ ਨੂੰ।
ਗਰੀਬੀ ਦਾ ਵੀ ਇੱਕ ਵਾਰੀ ਉਪਾਅ ਕਰਵਾ ਲਾ ਛੋਟਾ ਜਿਹਾ, ਭਲਾ ਹੋ ਜਾਊਗਾ।
ਹਾਂ। ਠੀਕ।
ਠੀਕ ਹੈ?
ਠੀਕ ਹੈ ਬਾਬਾ।
ਇੱਕ ਇਹਨਾਂ ਨੂੰ 200 ਰੁਪਇਆ ਦੇ ਕੇ ਬਹਿ ਜਾ ਮੇਰੀ ਭੈਣ, ਬਾਕੀ ਮੈਂ ਬਹਿ ਕੇ ਤੁਹਾਨੂੰ ਦੱਸਦਾ ਰੱਖਦਾ ਕਰ ਦਿੰਦਾ।
ਠੀਕ।
ਬੋਲੇ ਬਾਬਾ ਤੇਰੇ ਸੱਚੇ ਦਰਬਾਰ ਕੀ, ਬੋਲ ਫਕੀਰ ਸੱਚੇ ਦਰਬਾਰ ਕੀ, ਜੈਕਾਰਾ ਆਪਕੇ ਆਪਣੇ ਦੁਰਸਤ ਦਾ ਬੋਲ ਸੱਚੇ ਦਰਬਾਰ ਕੀ। ਚੱਲ ਬਾਬਾ ਕੇ ਬੋਲੇ ਬਾਬਾ ਤੇਰੇ ਸੱਚੇ ਦਰਬਾਰ ਕੀ ਹੋ ਨਾ ਹੋਵੇ।
ਸਦਾ ਹੀ ਜੈ।
ਹਾਂ ਭੈਣੇ, ਤੁਸੀਂ ਹੋ?
ਹਾਂਜੀ।
ਪਹਿਲੀ ਵਾਰ ਆਏ ਹੋ?
ਹਾਂਜੀ।
ਜਾਣਦੇ ਤਾਂ ਨਹੀਂ ਹੈ? ਹੈ?
ਨਹੀਂ ਜੀ।
ਚਲੋ ਪਹਿਲਾਂ ਮੈਨੂੰ ਐ ਦੱਸੋ, ਸਭ ਤੋਂ ਪਹਿਲਾਂ ਮੈਨੂੰ ਕੋਈ ਜਸਪ੍ਰੀਤ ਜਾਂ ਸੁਖਪ੍ਰੀਤ ਦਾ ਨਾਮ ਦੱਸੋ ਕੀ ਦਾ?
ਹੈਗੇ ਜੀ, ਖੜੇ ਹੋ, ਮੇਰੇ ਘਰ ਵਾਲਾ ਜੀ।
ਪੱਕੀ ਗੱਲ ਹੈ? ਝੂਠ ਤਾਂ ਨਹੀਂ ਹੈ ਗੱਲ? ਮੇਰੇ ਨਾਲ ਗੱਲ ਤਾਂ ਨਹੀਂ ਹੋਈ? ਦੱਸਿਆ ਤਾਂ ਨਹੀਂ ਹੈ ਮੈਨੂੰ?
ਨਹੀਂ ਜੀ।
ਖੜ ਜਾ, ਦਿਲ ਤੱਕ ਚੱਲ।
ਬੋਲੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਬੋਲ ਫਕੀਰ ਦੇ ਸੱਚੇ ਦਰਬਾਰ ਹਾਂ ਭੈਣੇ, ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਤੁਹਾਨੂੰ ਨਹੀਂ ਜਾਣਦਾ।
ਸਦਾ ਹੀ ਜੈ। ਸਦਾ ਹੀ ਜੈ।
ਹਾਂਜੀ।
ਜਿਹੜੀ ਗੱਲ ਹਾਂ ਨਾ ਚ ਕਰਨੀ ਹੈ।
ਠੀਕ ਹੈ।
ਜਿੱਧਰ ਨੂੰ ਮੇਰਾ ਮੂੰਹ ਹੈ, ਇੱਧਰਲੇ ਪਾਸੇ ਪਿੰਡ ਹੈ।
ਹਾਂਜੀ।
ਹੈ?
ਹਾਂਜੀ।
ਕੀ ਦਿਉਣ ਕਮਾ?
ਹਾਂਜੀ।
ਜਾਂ ਗਿਆ ਬਾਬਾ ਦਿਉਣ ਫਿਰ? ਹੈ ਜੀ?
ਠੀਕ ਹੈ ਜੀ।
ਗਿਆ ਦਿਉਣ ਬਾਬਾ।
ਠੀਕ ਹੈ।
ਗਿਆ ਬਾਈ ਸੁਖਪ੍ਰੀਤ ਨਾਮ?
ਜਸਪ੍ਰੀਤ।
ਜਸਪ੍ਰੀਤ। ਗਿਆ ਬਾਈ ਉਹ ਤੁਹਾਡੇ ਘਰੇ ਬਾਬਾ। ਠੀਕ ਹੈ। ਜਾ ਕੇ ਕੀ ਵੇਖਦਾ ਹੈ? ਕਹਿੰਦਾ ਦੇਖਣ ਨੂੰ ਤਾਂ ਬਹੁਤ ਚੰਗੇ ਭਲੇ ਲੱਗਦੇ ਹੋ।
ਹਾਂਜੀ।
ਪਰ ਅੰਦਰੋਂ ਅੰਦਰੀ ਟੈਨਸ਼ਨਾਂ ਦੇ ਵਿੱਚ ਭਿੱਜੇ ਪਏ ਹੋ।
ਹਾਂਜੀ।
ਜਿਹੜੀ ਚੀਜ਼ ਨੂੰ ਹੱਥ ਪਾਉਣੇ ਆ, ਪਛਾਂ ਹੀ ਪਛਾਂ।
ਹਾਂਜੀ।
ਹੱਥ ਗਾਂਹ ਨੂੰ ਪਾਉਣੇ ਜਾਂਦੇ ਪਛਾਂ ਨੂੰ, ਬਰਕਤ ਪਤਾ ਖਤਮ ਹੋਈ ਪਈ ਹੈ, ਜਿਹੜੀ ਗੱਲ ਸੋਚਦੇ ਹੋ ਬਣਦੀ ਨਹੀਂ।
ਹਾਂਜੀ।
ਕਿੰਨਾ ਚਿਰ ਹੋਇਆ ਘਰ ਕਰਦਿਆਂ ਨੂੰ, ਘਰ ਘਰ ਕਰਦਿਆਂ ਨੂੰ, ਘਰ ਪਾਉਣਾ, ਘਰ ਪੈਂਦਾ ਨਹੀਂ, ਕਿਉਂ ਨਹੀਂ ਪੈਂਦਾ?
3-4 ਸਾਲ ਹੋ ਗਏ।
ਹੋ ਗਏ ਨਾ? ਗੱਲ ਬਣ ਕੇ। ਦੇਖੋ ਭਾਈ ਜਸਪ੍ਰੀਤ, ਬਾਬਾ ਕਿ ਲੋਨ ਲੋਨ ਕਰਦਾ ਫਿਰਦਾ, ਲੋਨ ਦੇ ਪਿੱਛੇ ਭੱਜੇ ਫਿਰਦੇ ਕਹਿੰਦਾ।
ਹਾਂਜੀ।
ਹੈ? ਉੱਚੀ ਬੋਲੋ।
ਹਾਂਜੀ।
ਸੰਗਤ ਨੂੰ ਵੀ ਦੱਸੋ।
ਹਾਂਜੀ।
ਲੋਨ ਕਰਾਉਣ ਨੂੰ ਫਿਰਦੇ ਹੋ?
ਹਾਂਜੀ।
ਲੋਨ ਹੁੰਦਾ ਨਹੀਂ?
ਨਹੀਂ ਹੁੰਦਾ।
ਹੈ?
ਸਾਰਾ ਮਤਲਬ ਹੋ ਹਾਂਜੀ।
ਮੈਂ ਦੱਸੂਗਾ ਭੈਣੇ। ਤੁਸੀਂ ਪੁੱਛਣਾ ਆ।
ਠੀਕ ਹੈ ਜੀ।
ਤੁਸੀਂ 10 ਰੁਪਏ ਕਾਂ ਟੇਕਿਆ ਕੱਢ ਲਓ, ਚੇਲੇ ਦੀ ਜਾਨ। ਠੀਕ ਹੈ ਗੱਲ? ਠੀਕ ਹੈ ਨਾ ਬਾਈ?
ਠੀਕ ਹੈ।
ਲੋਨ ਹੁੰਦਾ ਨਹੀਂ।
ਹਾਂਜੀ।
ਪਰ ਜਿਹੜੀ ਵਿੱਚ ਰੁਕਾਵਟ ਹੈ, ਉਹ ਚੇਲੇ ਬਾਬੇ ਨੂੰ ਹੋਰ ਵੀ ਪੁੱਛਣਾ ਮੇਰੇ ਵਰਗੇ ਨੂੰ।
ਹਾਂਜੀ।
ਪਰ ਜਿਹੜੀ ਕੋਈ ਰੁਕਾਵਟ ਬਣਦੀ ਹੈ, ਉਹ ਤਾਂ ਪੁੱਛਿਆ ਹੀ ਨਹੀਂ, ਉਹ ਤਾਂ ਛੇੜਿਆ ਹੀ ਨਹੀਂ ਉਸ ਨੂੰ ਤਾਂ ਤੁਸੀਂ।
ਠੀਕ ਹੈ ਜੀ, ਤੁਸੀਂ ਦੱਸੋ।
ਠੀਕ ਹੈ, ਤੁਹਾਨੂੰ ਕਹਿ ਦਿੰਦੇ ਆ, ਕਿਸੇ ਨੇ ਕਹਿਤਾ ਵੀ 3 ਮਹੀਨਿਆਂ ਦੇ ਵਿੱਚ ਤੁਹਾਡਾ ਘਰ ਬਣ ਜੂ, ਕੋਈ ਕਹਿੰਦਾ 4 ਮਹੀਨਿਆਂ ਨੂੰ ਬਣ ਜੂਗਾ।
ਹਾਂਜੀ।
ਆਈ ਕਹਿੰਦੇ ਨਾ?
ਹਾਂਜੀ।
ਚਾਰ ਦਾ ਹੀ ਕਿਹਾ ਸੀ ਨਾ?
ਹਾਂਜੀ।
4 ਮਹੀਨੇ ਕਿਹਾ ਸੀ।
ਬੰਦਾ ਭਾਈਆਂ ਦੇ ਥਾਂ ਲੱਗਦਾ ਬਰਾਬਰ ਆ ਕੇ ਖੜ ਗਿਆ ਤੇਰੇ। ਬੰਦਾ ਹੈ?
ਡੈਡੀ ਦੀ ਹੈ।
ਤੈਨੂੰ ਮੈਂ ਦੱਸੂਗਾ ਪਤਾ।
ਠੀਕ ਹੈ।
ਨੌਜਵਾਨ ਚੜ੍ਹਦੀ ਅਵਸਥਾ 'ਚ।
ਠੀਕ ਹੈ।
ਠੀਕ ਹੈ। ਇੱਕ ਜਿਹੜਾ ਇਹ ਦੱਸੋ ਥੋੜਾ ਜਿਹਾ ਬਾਪੂ ਇਹਦਾ ਕੀ ਕਰਦੇ?
ਕਿਵੇਂ ਜੀ?
ਬਾਪੂ ਕੋਈ ਜਿਹੜਾ ਕੋਈ ਸਿੰਘ ਸ਼ਹੀਦ ਦਾ ਮਨਤਾ ਥੋੜਾ ਕਰਦੇ ਜੀ ਕੁਛ।
ਅਸੀਂ ਦੋ ਜਣੇ।
ਦੋ ਜਣੇ ਦੀ ਕਰਦੇ ਹੋ। ਇਹਦੇ ਵਿੱਚੋਂ ਇੱਕ ਔਰਤ ਹੈ?
ਉਹ ਤਾਂ ਜੀ ਪਹਿਲਾਂ ਦੇ ਆ ਵੀ।
ਪਹਿਲਾਂ ਦੇ ਨਹੀਂ, ਮੈਂ ਦੱਸੂਗਾ ਨਾ।
ਠੀਕ ਹੈ।
ਉਹਦਾ ਕੀ ਕਰਦੇ?
ਬਸ ਆਹ ਇੱਕ ਦਾ ਕੰਘਾ ਸੱਪ ਦਿੰਦੇ ਆ, ਇੱਕ ਦੇ ਪੰਜ ਕਮੀ।
ਜਿਹੜਾ ਔਰਤ ਆ ਉਹਦਾ ਕੀ ਕਰਦੇ?
ਉਹਦਾ ਕੁਛ ਨਹੀਂ ਕਰਦੇ ਜੀ।
ਤੇ ਫਿਰ ਤੁਹਾਡਾ ਲਾਉਣ ਨਹੀਂ ਹੁੰਦਾ।
ਉਹ ਉਹਨਾਂ ਦਾ ਹੈਗਾ ਜੀ ਸਾਰਾ ਕੁਝ।
ਹੈ?
ਉਹਨਾਂ ਦਾ ਆਪਦਾ ਹੈਗਾ ਸਾਰਾ।
ਇਹਦਾ ਹੱਲ ਕਰਾਓ। ਕੀ ਉਹਦਾ ਸਾਰਾ ਕੁਝ ਕੀ ਹੈ?
ਉਹਦਾ ਆਪਦਾ ਪਰਿਵਾਰ ਹੈਗਾ ਜੀ।
ਜਿਹੜਾ ਸਾਰਾ ਪਰਿਵਾਰ ਉਹਦਾ ਔਤ ਹੁੰਦਾ ਹੀ ਨਹੀਂ।
ਔਤ ਨਹੀਂ ਜੀ ਮਤਲਬ।
ਮੈਂ ਤਾਂ ਔਤ ਦੀ ਗੱਲ ਕਹੀ ਹੈ ਵੀ ਜਿਹੜਾ ਔਤ ਹੁੰਦਾ ਉਹਦਾ ਪਰਿਵਾਰ, ਜਿਹੜਾ ਪਰਿਵਾਰ ਹੋਵੇ ਔਤ ਨਹੀਂ ਹੁੰਦਾ।
ਉਹਦਾ ਵਿਆਹ ਵੂਹ ਨਹੀਂ ਹੋਇਆਗਾ, ਪੁਰਾਣੇ ਬਜ਼ੁਰਗਾਂ ਦੇ ਵਿੱਚੋਂ ਆ ਕੋਈ ਜਿਵੇਂ ਐ ਹੈ।
ਉਹਨਾਂ ਦਾ ਨਹੀਂ ਜੀ ਪਤਾ।
ਨਹੀਂ ਪਤਾ?
ਨਹੀਂ।
ਇੱਕ ਬਜ਼ੁਰਗ ਹੈ ਇਹ, ਠੀਕ ਹੈ, ਇਹ ਕੋਈ ਮੇਵਾ ਸਿੰਘ ਜਾਂ ਸੇਵਾ ਸਿੰਘ ਬਣੂਗਾ ਪੁਰਾਣੇ ਬਜ਼ੁਰਗਾਂ ਦੇ ਵਿੱਚ ਦੂਰੋਂ ਜਾ ਕੇ।
ਹੋਊਗਾ ਕੋਈ।
ਹਾਂ, ਇਹਦਾ ਹੱਲ ਕਰਾਓ ਜਾਂ ਤੈਨੂੰ ਪਾਸੇ ਕਰੋ। ਤਾਂ ਸੰਗਤ ਬੈਠੀ ਹੈ, ਜੇ ਲਾਉਣ ਦਿੱਤੇ ਟਾਈਮ 'ਚ ਨਾ ਹੋਵੇ ਤੇ ਜਾਂ ਫਕੀਰੀ ਨਹੀਂ ਕਰ। ਹੈਲੋ ਜਸਪ੍ਰੀਤ, ਤਾਂ ਤੈਨੂੰ ਆਉਣਾ ਬਾਈ।
ਠੀਕ ਹੈ ਜੀ।
ਠੀਕ ਹੈ, ਜਿਹੜੇ ਮਨ ਤੇ ਬੋਝ ਲਈ ਬੈਠਾ ਹੈ, ਲਾਹ ਕੇ ਇੱਕ ਪਾਸੇ ਰੱਖ ਦੇ। ਗੱਲ ਬੱਚਿਆਂ ਦੀ ਹੈ, ਨਾਲ ਬੱਚਿਆਂ ਦਾ ਵੇਰਵਾ ਵੀ ਹੈ। ਠੀਕ ਹੈ, ਜਿਹੜੀ ਗੱਲ ਸੋਚਦੇ ਹੋ ਬਣਦੀ ਨਹੀਂ ਹੈ।
ਹਾਂਜੀ।
ਪੈਰ ਗਾਂਹ ਨੂੰ ਧਰਦੇ ਜਾਂਦੇ ਪਿਛਾਂਹ ਨੂੰ, ਜਿੰਨੀ ਮਿਹਨਤ ਕਰਦੇ ਉਹਦਾ ਫਲ ਨਹੀਂ ਮਿਲਦਾ।
ਨਹੀਂ ਮਿਲਦਾ ਜੀ।
ਨਹੀਂ ਨਾ ਮਿਲਦਾ, ਚਲੀ ਮੁੰਡਿਆ। ਬੋਲੀ ਬਾਬਾ ਤੇਰੇ ਸੱਚੇ ਦਰਬਾਰ ਕੀ ਦੋ ਸ਼ਹੀਦਾਂ ਦੀ ਸੇਵਾ ਕਰਦੇ ਆ?
ਸਦਾ ਹੀ ਜੈ।
ਹਾਂਜੀ।
ਹੈ?
ਹਾਂਜੀ।
ਇੱਕ ਜਦੋਂ ਹੁਣ ਪੁੰਨਿਆ ਮੱਸਿਆ ਆਈ ਨਾ, ਚੌਥੇ ਮੱਸਿਆ ਰੋਟੀ ਖਵਾਉਣੇ ਹੋ?
ਹਾਂਜੀ।
ਚੌਥੇ ਮੱਸਿਆ ਇੱਕ ਵਾਰੀ ਰੋਟੀ ਇਹਨਾਂ ਦੀ ਖਵਾ ਦਿਓ।
ਉਹ ਅਸੀਂ ਸਾਲ ਤੋਂ ਖਾਣੇ ਜੀ, ਚਲੋ ਖਵਾ ਦਾਂਗੇ।
ਦਾਲ ਫੁਲਕਾ ਬਣਾ ਲਿਓ ਸਿੰਪਲ।
ਠੀਕ ਹੈ ਜੀ।
ਉਹ ਤਾਂ ਤੁਸੀਂ ਦੀਵਾਲੀ ਤੇ ਦੀਵਾਲੀ ਦਿੰਦੇ ਹੋ।
ਹਾਂਜੀ।
ਦਾਲ ਫੁਲਕਾ ਬਣਾ ਲਿਓ ਜੇ, ਉਹਨੇ ਰੋਟੀ ਖਵਾ ਦਿਓ ਦੁਬਾਰਾ।
ਠੀਕ ਹੈ ਜੀ।
ਠੀਕ ਹੈ, ਲੈ ਬਾਪੂ, ਜਿਵੇਂ ਤੇਰੇ ਸੇਵਾਦਾਰ ਨੇ ਕਿਹਾ, ਤੁਹਾਡੀ ਜੈ ਤੋਂ ਜੈਉਂ ਤੋਂ ਤਿਉਂ ਸੇਵਾ ਕਰਾਂਗੇ ਤੇ 6 ਮਹੀਨੇ 'ਚ ਜਿਵੇਂ ਤੁਹਾਡੇ ਸੇਵਾਦਾਰ ਨੇ ਹੁਕਮ ਦਿੱਤਾ, ਉਹ ਸਾਡਾ ਘਰ ਬਣ ਜੇ। ਜਾ ਪੁੱਤ, ਟਾਈਮ ਤੁਹਾਨੂੰ 6 ਮਹੀਨੇ ਤੋਂ ਬਣ ਜੇ, ਭਾਵੇਂ 3 ਮਹੀਨੇ ਚ, ਪਰ ਜਿਹੜਾ ਆਹ ਤੁਹਾਨੂੰ ਮੈਂ ਦੱਸਿਆ ਥੋੜਾ ਇੱਕ।
ਸੀਗੀ ਜੀ 20 ਸਾਲਾਂ ਦੀ, ਹੁਣ ਕਰਵਾਈ ਹੈ, ਥੋੜਾ ਟਾਈਮ ਹੋਇਆ।
ਕਦੋਂ?
ਦੋ ਵਾਰੀ ਕਰਵਾਤਾ ਜੀ, ਇੱਕ ਸੁਖਮਨੀ ਸਾਹਿਬ ਦਾ ਪਾਠ ਤੇ ਅਖੰਡ ਪਾਠ ਕਰਵਾਤਾ ਜੀ।
ਦੋ ਇਕੱਠੇ ਕਰਾ ਦੇ?
ਹਾਂਜੀ।
ਚੱਲ ਜੇ ਉਹ ਘਰ ਬਣ ਗਿਆ ਤਾਂ ਅਖੰਡ ਪਾਠ ਕਰਾ ਦੋਗੇ?
ਕਰਵਾ ਦਾਂਗੇ ਜੀ।
ਪੱਕੀ ਗੱਲ ਹੈ?
ਹਾਂਜੀ।
ਹੈ?
ਸੁੱਖਿਆ ਵੀ ਹੈ ਜੀ ਮੈਂ ਤਾਂ।
ਮੈਂ ਸੁੱਖੇ ਦੀ ਗੱਲ ਹੀ ਕਰਦਾ।
ਹਾਂਜੀ, ਠੀਕ ਹੈ, ਘਰ ਬਣ ਜੇ ਫੇਰ, ਹਾਂਜੀ।
ਮੈਂ ਤਾਂ ਜਿਹੜੀ ਗੱਲ ਨਿਕਲਦੀ ਉਹ ਗੱਲ ਕਰਨੀ, ਦੂਜੀ ਨਹੀਂ ਕਰਨੀ।
ਹਾਂਜੀ, ਸੁੱਖਿਆ ਜੀ ਮੈਂ ਵੀ ਘਰ ਬਣ ਜੇ।
ਸੁੱਖਿਆ ਨਾ?
ਹਾਂਜੀ।
ਚੱਲ ਅਖੰਡ ਪਾਠ ਕਰਾਉਣਾ ਫਿਰ।
ਠੀਕ ਹੈ ਜੀ, ਜ਼ਰੂਰ।
ਲਾਵਾਂ ਬਾਬੇ ਤੋਂ ਹੁਕਮ?
ਲੈ ਲਓ ਜੀ।
ਚੱਲ। ਇੱਕ ਬੱਚਾ ਥੋੜਾ ਬਾਹਰ ਜਾਊਗਾ।
ਠੀਕ ਹੈ ਜੀ।
ਠੀਕ ਹੈ, ਸੋਚਿਆ ਤਾਂ ਨਹੀਂ ਕਦੇ?
ਨਹੀਂ ਜੀ, ਅਸੀਂ ਅਸੀਂ ਐਂ ਕਹਿ ਦਿੰਦੇ ਵੀ ਅਸੀਂ ਬਾਹਰ ਤਾਂ ਭੇਜਣਾ ਨਹੀਂ, ਉਹਦੇ ਵਾਸਤੇ ਹੋਰ ਲਾਈਨ ਚੁਣੀ ਹੈ ਜੀ।
ਹਾਂ, ਬੋਲੋ। ਤੁਸੀਂ ਕਹਿੰਦੇ ਆ ਨਾ, ਪਰ ਬੱਚਾ ਤੁਹਾਡਾ ਬਾਹਰ ਜਾਊਗਾ।
ਠੀਕ ਹੈ।
ਤੁਸੀਂ ਕਹਿੰਦੇ ਬਾਹਰ ਨਹੀਂ ਨਾ ਜਾਂਦਾ, ਮੈਂ ਤਾਂ ਗੱਲ ਦੱਸੀ ਨਹੀਂ ਇਹ, ਪਰ ਤੁਹਾਡਾ ਬੱਚਾ ਬਾਹਰ ਜਾਊਗਾ।
ਹਾਂਜੀ, ਅਸੀਂ ਕਹਿੰਦੇ ਵੀ ਨਹੀਂ ਭੇਜਣਾ ਅਸੀਂ।
ਪਰ ਜਾਊਗਾ ਬੱਚਾ।
ਤੇ ਇੱਕ ਮਾੜਾ ਜਿਹਾ ਹੋਰ ਕਿਰਪਾ ਕਰ ਦਿਓ, ਜਿਹੜੀ ਲਾਈਨ ਚੁਣੀ ਹੈ ਉਹ ਦੇਖ ਲਓ ਮਾੜਾ ਜਿਹਾ ਵੀ ਸਹੀ ਹੈ ਵੀ ਠੀਕ।
ਬਣੂਗਾ ਫਿਰ ਬਾਬਾ, ਸਿੰਗਰ ਵਾਲੇ ਪਾਸੇ ਲਿਆ ਦੋ ਕੋਈ।
ਜਾਣਦੇ ਹੋ ਤੁਸੀਂ ਇਹਨੂੰ? ਇਹ ਸਿੰਗਰ?
ਹਾਂਜੀ ਹਾਂਜੀ, ਮੈਂ ਤਾਂ ਮੈਰਿਜ ਤੋਂ ਪਹਿਲਾਂ ਵੀ ਵੀਰੇ ਦੇ ਗਾਣੇ ਬਹੁਤ ਸੁਣਦੀ ਸੀ।
ਬਹੁਤ ਸੁਣਦੇ ਆ?
ਹਾਂਜੀ, ਮੈਂ ਬੁਲਾਇਆ ਵੀ ਸੀ ਆ ਕੇ।
ਟੀਵੀ ਤੇ ਦੇਖਦੇ ਹੋਵੋਗੇ ਤੁਸੀਂ?
ਹਾਂਜੀ, ਦੇਖਦੀ ਸੀ।
ਕਿਹੜਾ ਗਾਣਾ ਹੈ?
ਉਹਦਾ ਆਇਆ ਹਸਲ।
ਹਸਲ?
ਹਾਂਜੀ।
ਕੀ ਨਾਮ?
ਹਸਲ ਏਕਮ ਬਾਲੂ ਹਸਲ ਸੌਂਗ ਹੈ। ਹਾਂਜੀ, ਤੁਹਾਨੂੰ ਕੋਈ ਨਹੀਂ ਲਿੰਕ ਸੈਂਡ।
ਚਲੋ, ਗੁਰੂ ਮਹਾਰਾਜ ਤੇ ਵੀ ਕਿਰਪਾ ਕਰੂਗਾ, ਪਰ ਥੋੜਾ ਬੱਚਾ ਬਾਹਰ ਜਾਊਗਾ।
ਠੀਕ ਹੈ।
ਹੋ ਸਕਦਾ ਟੌਪ ਬਣ ਕੇ ਉਧਰ ਟੰਗ ਜੇ।
ਕੋਈ ਨਹੀਂ, ਕਲਾਕਾਰ ਬਣ ਕੇ ਜਾਂਦੇ ਹੀ ਆ ਸਾਰੇ, ਕਲਾਕਾਰ ਬਣ ਕੇ ਜਾਂਦੇ ਆ।
ਉਵੇਂ ਕੋਈ ਨਹੀਂ, ਹਾਂਜੀ।
ਉਹ ਇੱਕ ਗੱਲ ਆ।
ਜਾਓ ਭੈਣੇ, ਗੱਲ ਸੁਣੋ, ਤੁਸੀਂ ਤਾਂ ਕਹਿੰਦੇ ਨਾ 6 ਮਹੀਨੇ ਹੋ ਗਏ ਘਰ ਨਹੀਂ ਬਣਿਆ, ਜਾਂ ਬਾਬਾ ਕਹਿੰਦਾ 6 ਮਹੀਨੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਘਰ ਨਾ ਬਣੇ ਜਾਂ ਫਕੀਰ ਦਾ ਪੁੱਤ ਨਾ ਜੰਮ।
ਸੱਚ ਵਚਨ।
ਠੀਕ ਹੈ, ਬੱਤੀਆਂ ਦੰਦਾਂ 'ਚ ਜੋ ਗੱਲ ਕਹਿ ਦੀ ਨਾ ਹੋਊਗੀ।
ਠੀਕ ਹੈ ਜੀ।
ਠੀਕ ਹੈ ਭੈਣੇ, ਜਾ ਹੋ ਗਿਆ, ਜਾਂ ਦੂਸਰਾ ਬਚਨਾ ਹੋ ਗਿਆ, ਜਾਂ ਭੈਣੇ ਤੀਸਰਾ ਬਚਨਾ ਬਾਬਾ ਕਹਿੰਦਾ ਜਾਂ ਹੋ ਗਿਆ, ਪਰ ਇਹਦਾ ਪਾ ਕਰਾ ਲਿਓ ਜਸਪ੍ਰੀਤ।
ਕੋਈ ਨਹੀਂ ਜੀ।
ਠੀਕ ਹੈ।
ਕਰਵਾ ਲਾਂਗੇ।
ਜਾਂ ਜ਼ਿੰਮੇਵਾਰੀ ਮੇਰੀ, ਜਿਹੜਾ ਘਰ ਨਾ ਬਣੇ ਤਾਂ। ਠੀਕ ਹੈ।
ਤੇ ਬਾਕੀ ਮੁੰਡੇ ਨੂੰ ਕਿਸੇ ਚੰਗੀ ਕੰਪਨੀ ਨਾਲ ਸਾਈਨ ਕਰਵਾ ਦਿਓ, ਨਾ ਬਣਾ ਦਿੰਦੀ ਕੰਪਨੀ।
ਠੀਕ ਹੈ।
ਜੇ ਸਿੰਗਰ ਬਣਾਉਣਾ ਤਾਂ।
ਆ ਬਾਈ ਨਾਲ ਕੰਟੈਕਟ ਕਰ ਲਿਓ ਜੀ।
ਕੋਈ ਨਹੀਂ।
ਵੈਸੇ ਗਾਣਾ ਮੇਰਾ ਵੀ ਆਇਆ ਤੇ ਉਹ ਉਦਾਂ ਦੇ ਆਇਆ ਵੀ ਹਨਾ, ਘਰ ਫੂਕ ਕੇ ਤਮਾਸ਼ਾ ਪੈਂਦਾ ਦੇਖਣਾ ਤੇ ਬਣਨਾ ਨਹੀਂ ਸੌਖਾ ਕਲਾਕਾਰ। ਇਹ ਲਾਈਨ 'ਚ ਹਨਾ, ਇਹ ਲੰਬਾ ਸਮੁੰਦਰ ਹੈ ਇਹ।
ਬਾਈ ਜੀ ਨਾਲ ਗੱਲ ਕਰ ਲਿਓ, ਕੁਝ ਕਰ ਦੂ ਆ।
ਕੋਈ ਨਹੀਂ।
ਕਰਵਾ ਦਿਓ।
ਬਾਕੀ ਸਾਡੇ ਬਾਈ।
ਇਹਨਾਂ ਨੂੰ ਟੇਕ ਕੇ 200 ਰੁਪਏ ਮੱਥਾ ਬੈਠੋ ਪਹਿਲੇ।
ਇੱਕ ਉਹ
ਹੱਕ ਲੱਗੇ, ਹਾਂਜੀ।
ਪਸ਼ੂਆਂ ਦਾ ਕੰਮ ਆਪਣਾ।
ਹਾਂ।
ਦੁੱਧ ਬਾਅਦ।
ਹੁਕਮ ਵੀ ਪੀਰ ਦਾ, ਸੌਦਾ ਵੀ ਪੀਰ ਦਾ। ਕੋਈ ਮਾਈ ਗਣ ਪਾਵੇ ਬਾਬਤ ਬੱਚੇ ਦੀ, ਬੱਚੇ ਦਾ, ਬੱਚੇ ਬਾਰੇ ਗਾਣਾ।
ਤੁਹਾਡੇ ਬੱਚੇ ਬਾਰੇ ਸੀ? ਹਾਂ, ਘਰ ਬਾਰੇ ਤੇ ਬੱਚਿਆਂ ਬਾਰੇ ਆ।
ਬਾਬਾ ਕਹਿੰਦਾ ਕਣ ਇਹੋ ਜਿਹਾ, ਬੱਚੇ ਦਾ ਵੇਰਵਾ ਹੋਵੇ, ਬੱਚੇ ਦਾ ਕੋਈ ਪੇਪਰ ਦਾ ਰੌਲਾ ਹੋਵੇ। ਹੈ?
ਹਾਂਜੀ।
ਤੁਹਾਡਾ ਹੀ ਹੈ? ਮੇਰੇ ਤੋਂ ਸੁਣ ਕੇ ਤਾਂ ਨਹੀਂ ਆਖਿਆ ਮੈਂ?
ਨਹੀਂ।
ਦੇਖੋ, ਮੈਂ ਤਾਂ ਆਵਾਜ਼ ਮਾਰਨੀ ਹੈ ਤੇ ਭਲਾ ਫਕੀਰ ਨੇ ਕਰਨਾ ਜੀ, ਮੈਂ ਤਾਂ ਬਾਬੇ ਦਾ ਚੌਕੀਦਾਰ ਹਾਂ। ਠੀਕ ਹੈ ਜੀ।
ਦਾਦੀ ਤੋਂ।
ਪਾਣੀ ਦਿਓਗੇ ਮੈਨੂੰ ਤੁਸੀਂ?
ਸਾਹਮਣੇ ਉੱਥੇ ਗਲਾਸ ਪਿਆ ਹੁੰਦਾ ਅੰਦਰ।
ਇੱਧਰ ਆ ਕੇ ਗਾ ਏ।
ਮੰਮੀ ਨੂੰ ਫੜਿਓ, ਮੈਂ ਨਿੱਕਾ ਪਾਣੀ ਲਿਆ ਅੱਜ ਉਸ ਦਾ।